ਮੁੜ ਤੋਂ ਰੁਖ ਕਰ ਲੈਂਦੇ ਹਾਂ ਦਿੱਲੀ ਦਾ, ਜਿੱਥੇ ਕਿ ਲਾਲ ਕਿਲੇ ਗਰਾਊਂਡ ਜ਼ੀਰੋ ਤੇ ਕੇਂਦਰੀ ਗ੍ਰਹਿ ਮੰਤਰੀ amit shah ਪਹੁੰਚ ਚੁੱਕੇ ਨੇ। ਗ੍ਰਹਿ ਮੰਤਰੀ amit shah ਵੱਲੋਂ ਜੋ ਹੈ ਲੀਗਲ ਟੀਮਸ ਦੇ ਨਾਲ, ਅਫੀਸ਼ੀਅਲਸ ਦੇ ਨਾਲ ਮੁਲਾਕਾਤ ਕੀਤੀ ਜਾ ਰਹੀ ਹੈ ਅਤੇ ਹਾਲਾਤਾਂ ਦਾ ਜਾਇਜ਼ਾ ਲਿਆ ਜਾ ਰਿਹਾ ਹੈ, ਜਿਸ ਦੀਆਂ ਕਿ ਪਹਿਲੀਆਂ ਐਕਸਕਲੂਸਿਵ ਤਸਵੀਰਾਂ dainiksavera ਦੇ ਮਾਧਿਅਮ ਨਾਲ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਗ੍ਰਹਿ ਮੰਤਰੀ amit shah ਜੋ ਨੇ ਲਾਲ ਕਿਲਾ ਪਹੁੰਚ ਚੁੱਕੇ ਨੇ, ਧਮਾਕੇ ਵਾਲੀ ਥਾਂ ਤੇ ਪਹੁੰਚ ਚੁੱਕੇ ਨੇ, ਜਿੱਥੇ ਪਹੁੰਚ ਉਹਨਾਂ ਵੱਲੋਂ ਜੋ ਹੈ ਅਧਿਕਾਰੀਆਂ ਦੇ ਨਾਲ ਮੁਲਾਕਾਤ ਕੀਤੀ ਜਾ ਰਹੀ ਹੈ ਅਤੇ ਪੂਰੀ ਜਾਣਕਾਰੀ ਜੋ ਹੈ ਉਹ ਲਈ ਜਾ ਰਹੀ ਹੈ ਕਿ ਕਿਸ ਤਰ੍ਹਾਂ ਇਹ ਧਮਾਕਾ ਹੋਇਆ ਹੈ ਤੇ ਹੁਣ ਤੱਕ ਦੀ ਕੀ ਵੱਡੀ ਅਪਡੇਟ ਸਾਹਮਣੇ ਆਈ ਹੈ। ਇਸ ਦੇ ਵਿੱਚ ਤੁਹਾਨੂੰ ਇਹ ਵੀ ਦੱਸ ਦਈਏ ਕਿ ਗੌਰਤਲਬ ਹੈ ਕਿ ਹੁਣ ਤੱਕ ਦੀ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ, i20 ਕਾਰ ਸੀ ਜਿਸ ਵਿੱਚ ਧਮਾਕਾ ਹੋਇਆ ਹੈ, ਜਿਸ ਦੀ ਕੀ ਜੋ ਨੰਬਰ ਪਲੇਟ ਸੀ ਉਹ ਹਰਿਆਣਾ ਰਜਿਸਟਰਡ ਦੱਸੀ ਜਾ ਰਹੀ ਹੈ ਅਤੇ ਮੁਹੰਮਦ ਨਦੀਮ ਕਰਕੇ ਇੱਕ ਸ਼ਖਸ ਦੇ ਨਾਮ ਤੇ ਇਹ ਨੰਬਰ ਪਲੇਟ ਰਜਿਸਟਰਡ ਸੀ, ਇਹ ਕਾਰ ਰਜਿਸਟਰਡ ਸੀ, i20 ਕਾਰ ਸੀ, ਜੋ ਕਿ ਧੀਮੀ ਗਤੀ ਦੇ ਨਾਲ ਲਾਲ ਕਿਲੇ ਦੇ ਇਸ ਚੌਂਕ 'ਚ ਪਹੁੰਚਦੀ ਹੈ ਅਤੇ ਜਿਸ ਤਰ੍ਹਾਂ ਇਸ ਦੀ ਗਤੀ ਧੀਮੀ ਹੁੰਦੀ ਹੈ, ਰੁਕਦੀ ਹੈ, ਤਾਂ ਇਸ ਵਿੱਚ ਬਲਾਸਟ ਹੋ ਜਾਂਦਾ ਹੈ। ਜਿਸ ਤੋਂ ਬਾਅਦ ਦੀਆਂ ਇਹ ਤਸਵੀਰਾਂ ਜੋ ਕਿ ਪੂਰੇ ਦਾ ਪੂਰਾ ਘਟਨਾਕ੍ਰਮ ਵਾਪਰਿਆ ਹੈ ਤੁਹਾਡੇ ਨਾਲ ਸਾਂਝਾ ਕੀਤਾ ਹੈ। ਜਿਸ ਤੋਂ ਬਾਅਦ ਕੇਂਦਰੀ ਗ੍ਰਹਿ ਮੰਤਰੀ amit shah ਦਾ ਪਹਿਲਾ ਬਿਆਨ ਸਾਹਮਣੇ ਆਉਂਦਾ ਹੈ, ਜਿਸ ਵਿੱਚ ਉਹ ਦੱਸਦੇ ਨੇ ਕਿ ਉਹ ਜ਼ਖਮੀਆਂ ਨੂੰ ਮਿਲਣ ਜਾ ਰਹੇ ਨੇ। ਐਲਐਨਜੇਪੀ ਹਸਪਤਾਲ ਉਹ ਪਹੁੰਚਦੇ ਨੇ, ਐਲਐਨਜੇਪੀ ਹਸਪਤਾਲ ਜ਼ਖਮੀਆਂ ਦੇ ਨਾਲ ਮੁਲਾਕਾਤ ਕਰਦੇ ਨੇ, ਜਿਸ ਤੋਂ ਬਾਅਦ ਉਹਨਾਂ ਦਾ ਇੱਕ ਹੋਰ ਬਿਆਨ ਸਾਹਮਣੇ ਆਉਂਦਾ ਹੈ, ਜਿਸ ਵਿੱਚ ਉਹਨਾਂ ਦਾ ਕਿਹਾ ਜਾਂਦਾ ਹੈ ਕਿ ਪੂਰੀ ਪੈਰੀ ਨਜ਼ਰ ਦੇ ਨਾਲ ਜੋ ਹੈ ਉਹਨਾਂ ਦੇ ਵੱਲੋਂ ਪੂਰੀ ਘਟਨਾਕ੍ਰਮ ਨੂੰ ਦੇਖਿਆ ਜਾ ਰਿਹਾ ਹੈ ਅਤੇ ਜਾਣਕਾਰੀ ਵਕਤ-ਵਕਤ ਦੀ ਪੈਰ-ਪੈਰ ਦੀ ਜਾਣਕਾਰੀ ਉਹਨਾਂ ਵੱਲੋਂ ਲਈ ਜਾ ਰਹੀ ਹੈ। ਜਿਸ ਤੋਂ ਬਾਅਦ ਉਹ ਐਲਐਨਜੇਪੀ ਹਸਪਤਾਲ ਤੋਂ ਨਿਕਲ ਕੇ ਸਿੱਧਾ ਗਰਾਊਂਡ ਜ਼ੀਰੋ ਤੇ ਪਹੁੰਚੇ ਨੇ। ਗਰਾਊਂਡ ਜ਼ੀਰੋ ਤੇ ਲਾਲ ਕਿਲਾ ਜਿੱਥੇ ਕਿ ਇਹ ਧਮਾਕਾ ਹੋਇਆ ਹੈ, ਧਮਾਕੇ ਵਾਲੀ ਥਾਂ ਤੇ ਪਹੁੰਚੇ ਨੇ ਅਤੇ ਇਸ ਵੇਲੇ ਅਧਿਕਾਰੀਆਂ ਦੇ ਨਾਲ ਮੁਲਾਕਾਤ ਕਰ ਰਹੇ ਨੇ। ਤੁਹਾਨੂੰ ਇਹ ਵੀ ਦੱਸ ਦਈਏ ਕਿ ਐਨਆਈਏ ਤੇ ਐਨਐਸਜੀ ਦੀਆਂ ਜੋ ਤਮਾਮ ਅਧਿਕਾਰੀ ਨੇ, ਜੋ ਕਮਾਂਡਰਸ ਨੇ, ਜੋ ਕਮਾਂਡੋਜ਼ ਨੇ, ਉਹ ਉੱਥੇ ਮੌਕੇ ਤੇ ਮੌਜੂਦ ਨੇ, ਪਹੁੰਚ ਚੁੱਕੇ ਨੇ ਅਤੇ ਇਸ ਵੇਲੇ ਉਹ ਪੂਰੇ ਦੇ ਪੂਰੇ ਇਲਾਕੇ ਦਾ ਜੋ ਹੈ ਜਾਇਜ਼ਾ ਲੈ ਰਹੇ ਨੇ। ਇਲਾਕੇ ਨੂੰ ਉਹਨਾਂ ਨੇ ਆਪਣੇ ਕਹਿ ਸਕਦੇ ਹਾਂ ਕਿ ਆਬਜ਼ਰਵੇਸ਼ਨ 'ਚ ਲੈ ਲਿਆ ਹੈ ਅਤੇ ਹਰ ਥਾਂ ਤੇ ਪੈਰ ਪੈਰ ਤੇ ਜੋ ਹੈ ਕੋਨੇ-ਕੋਨੇ ਤੇ ਇਸ ਵੇਲੇ ਉਹ ਪਹੁੰਚ ਚੁੱਕੇ ਨੇ ਅਤੇ ਇਸ ਵੇਲੇ ਪੂਰੀ ਦੀ ਪੂਰੀ ਜੋ ਹੈ ਤਫਤੀਸ਼ ਕੀਤੀ ਜਾ ਰਹੀ ਹੈ, ਕਾਰਵਾਈ ਲਗਾਤਾਰ ਜਾਰੀ ਹੈ। ਕੁਝ ਦੇਰ ਪਹਿਲਾਂ ਇਹ ਜਾਣਕਾਰੀ ਸਾਹਮਣੇ ਆਉਂਦੀ ਹੈ ਕਿ ਜਿਸ ਗੱਡੀ ਦੇ ਵਿੱਚ ਧਮਾਕਾ ਹੋਇਆ ਸੀ, amit shah ਵੀ ਆਪਣੇ ਬਿਆਨ 'ਚ ਦੱਸਦੇ ਨੇ ਕਿ i20 ਕਾਰ ਸੀ, i20 ਕਾਰ ਜਿਸ ਦਾ ਕਿ ਜੋ ਨੰਬਰ ਪਲੇਟ ਸੀ ਉਹ ਹਰਿਆਣਾ ਰਜਿਸਟਰਡ ਸੀ, HR registered ਜੋ ਹੈ ਕਾਰ ਸੀ, ਜੋ ਕਿ ਮੁਹੰਮਦ ਨਦੀਮ ਨਾਮਕ ਇੱਕ ਵਿਅਕਤੀ ਦੇ ਨਾਮ ਤੇ ਰਜਿਸਟਰਡ ਹੈ। ਜਿਸ ਤੋਂ ਬਾਅਦ ਜੋ ਹੈ ਐਲਐਨਜੇਪੀ ਹਸਪਤਾਲ ਗ੍ਰਹਿ ਮੰਤਰੀ amit shah ਪਹੁੰਚਦੇ ਨੇ, ਉੱਥੋਂ ਦੀ ਇੱਕ ਹੋਰ ਉਹਨਾਂ ਦਾ ਬਿਆਨ ਸਾਹਮਣੇ ਆਉਂਦਾ ਹੈ ਅਤੇ ਉਸ ਤੋਂ ਬਾਅਦ ਹਸਪਤਾਲ ਤੋਂ ਨਿਕਲਦਿਆਂ ਹੀ ਸਿੱਧਾ ਗਰਾਊਂਡ ਜ਼ੀਰੋ ਤੇ amit shah ਪਹੁੰਚ ਚੁੱਕੇ ਨੇ, ਜਿੱਥੇ ਕੀ ਹੈ ਪਹਿਲੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਮੌਕੇ ਤੇ ਮੇਰੇ ਸਹਿਯੋਗੀ ਅਮਨ ਵੀ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਅਤੇ ਨਾਲ ਹੀ ਨਾਲ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਾਂਗੇ ਹੁਣ ਦੇ ਕੀ ਹਾਲਾਤ ਬਣੇ ਹੋਏ ਨੇ, ਜਿਸ ਤਰ੍ਹਾਂ ਕਿ ਗ੍ਰਹਿ ਮੰਤਰੀ amit shah ਵੀ ਹੁਣ ਮੌਕੇ ਤੇ ਮੌਜੂਦ ਨੇ ਅਤੇ ਤਮਾਮ ਅਧਿਕਾਰੀ, ਤਮਾਮ ਐਨਆਈਐਸ, ਐਨਐਸਜੀ ਦੀਆਂ ਜੋ ਟੁਕੜੀਆਂ ਨੇ ਉਹ ਵੀ ਮੌਕੇ ਤੇ ਪਹੁੰਚ ਚੁੱਕੀਆਂ ਨੇ ਅਤੇ ਉਹਨਾਂ ਵੱਲੋਂ ਵੀ ਜੋ ਹੈ ਪੂਰੀ ਤਰੀਕੇ ਦੇ ਨਾਲ ਸੁਰੱਖਿਆ ਦਾ ਧਿਆਨ ਰੱਖਿਆ ਜਾ ਰਿਹਾ ਹੈ। ਉੱਥੇ ਹੀ ਕੇਂਦਰੀ ਗ੍ਰਹਿ ਮੰਤਰੀ amit shah ਵੀ ਹੁਣ ਮੌਕੇ ਤੇ ਪਹੁੰਚ ਚੁੱਕੇ ਨੇ। ਅਮਨ ਮੇਰੇ ਨਾਲ, ਮੇਰੇ ਸਹਿਯੋਗੀ ਫੋਨ ਲਾਈਨ ਤੇ ਜੁੜੇ ਨੇ। ਅਮਨ, केंद्रीय गृह मंत्री amit shah के वहां पहुंचने के बाद अब क्या हालात बने हुए हैं वहां पर, क्या इस वक्त का मंजर है?
देखिए, बिल्कुल amit shah ने भी खुद मौके का जायजा लिया है। जिस तरीके से ये बड़ी वारदात दिल्ली के अंदर हुई है, खुद amit shah जो है वो यहाँ पहुंचे हैं और पुलिस के आला अधिकारियों के साथ उन्होंने चर्चा की है। सीआईएसएफ यहाँ मौजूद है, यहाँ पर एनएसजी मौजूद है और यहाँ पर कोबरा जो एक एजेंसी है वो यहाँ मौजूद है। तो ये सभी लोग जो है यहाँ पर पता लगा रहे हैं कि इसके पीछे कारण क्या है। और amit shah जी ने जो यहाँ पे दौरा किया उसके बाद ये पूरी की पूरी रिपोर्ट बनाने के लिए कहा है कि जल्दी पता किया जाए कि इसके पीछे क्या कारण है, कौन थे, कहाँ से आए थे, किस लिए आए थे, क्या मकसद था, किस तरीके के तार जुड़े हुए थे। ये सब चीजों पे जो है गहन जो है छानबीन की जा रही है। मौके पे डॉग स्क्वाड मौके पर है और तमाम जो एजेंसियां हैं स्कैनर के साथ वो यहाँ पर मौजूद है। तो कई तरह की एंगल से यहाँ पर जो है छानबीन की जा रही है।
अमन, क्या किसी ऑफिशियल के साथ बातचीत हो पाई है, किसी ने बयान दिया हो? जैसे कि ये जानकारी सामने आ रही है कि हरियाणा रजिस्टर्ड गाड़ी थी जिसमें यह ब्लास्ट हुआ है, क्या किसी ने ऑफिशियल के साथ बातचीत कर पाए हैं आप?
बिल्कुल, ये जो एक जानकारी है, हमने भी विटनेस से बात करी, विटनेस के थ्रू ये सब चीजें पता लगे कि हरियाणा नंबर की गाड़ी थी जिसके अंदर नदीम नाम का जो है वो गाड़ी उस पर रजिस्टर्ड थी और उस गाड़ी के अंदर जो है ये स्टिक बॉम्ब लगाकर जो है वो ब्लास्ट हुआ है। लेकिन ऑफिशियल तौर पे अभी जो है ये जानकारी नहीं आई है। लेकिन हाँ, ये जरूर जो सूत्र माने इसको या विटनेस के थ्रू बताएं तो ये सब तमाम जो जानकारी है वो यहाँ तक पहुंची है और कहीं ना कहीं जो ये गाड़ी है वो हरियाणा नंबर है। तो ये तो साफ हो चुका है कि जो गाड़ी, चूंकि मौके पे अभी गाड़ी मौजूद है और उस गाड़ी को भी गहन जो है छानबीन किया जा रहा है और गाड़ी भी हमारे सामने मौजूद है जिस गाड़ी के अंदर जो ये ब्लास्ट हुआ है। तो ये सब जो है जांच का विषय है, कुछ ही देर में जो है और भी चीजें निकल कर सामने आ जाएगी।
जी अमन, चलिए धन्यवाद तमाम जानकारी के लिए। मैं चाहूंगा ऐसी ही जानकारी हमारे तक पहुंचाते रहें। ਤਾਂ ਇਸ ਵੇਲੇ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿਸ ਤਰ੍ਹਾਂ ਕਿ ਮੇਰੇ ਸਹਿਯੋਗੀ ਅਮਨ ਨੇ ਵੀ ਦੱਸਿਆ ਕਿ ਸੂਤਰਾਂ ਦੇ ਹਵਾਲੇ ਤੋਂ ਹਾਲੇ ਤੱਕ ਇਹ ਸੂਚਨਾ ਜ਼ਰੂਰ ਹੈ, ਕਿਉਂਕਿ ਹਾਲੇ ਤੱਕ ਆਫੀਸ਼ੀਅਲੀ ਕਿਸੇ ਅਧਿਕਾਰੀ ਨੇ ਇਸ ਦਾ ਜ਼ਿਕਰ ਨਹੀਂ ਕੀਤਾ ਹੈ ਕਿ ਗੱਡੀ ਕਿਹੜੀ ਸੀ, ਜਾਂ ਫਿਰ ਹਾਲੇ ਤੱਕ ਸਿਰਫ ਇਹੀ ਪਤਾ ਲੱਗ ਸਕਿਆ ਕਿ i20 ਕਾਰ ਸੀ, ਜੋ ਕਿ ਖੁਦ ਕੇਂਦਰੀ ਗ੍ਰਹਿ ਮੰਤਰੀ amit shah ਨੇ ਆਪਣੇ ਬਿਆਨ ਦੇ ਵਿੱਚ ਦੱਸਿਆ ਹੈ। ਲੇਕਿਨ ਇਹ ਦੱਸਿਆ ਜਾ ਰਿਹਾ ਹੈ ਤੇ ਉਸ ਤੋਂ ਬਾਅਦ ਮੌਕੇ ਤੇ ਧਮਾਕੇ ਵਾਲੀ ਥਾਂ ਤੇ ਖੁਦ ਗ੍ਰਹਿ ਮੰਤਰੀ amit shah ਵੀ ਪਹੁੰਚ ਚੁੱਕੇ ਨੇ ਅਤੇ ਉਹਨਾਂ ਵੱਲੋਂ ਹੁਣ ਹਾਲਾਤਾਂ ਦਾ ਜਾਇਜ਼ਾ ਲਿਆ ਜਾਏਗਾ ਅਤੇ ਨਾਲ ਹੀ ਨਾਲ ਮੀਡੀਆ ਦੇ ਨਾਲ ਜੇਕਰ ਉਹ ਰੂਬਰੂ ਹੁੰਦੇ ਨੇ ਤਾਂ ਕੋਈ ਕਿਸੇ ਵੱਡੀ ਜਾਣਕਾਰੀ ਦੇ ਸਾਹਮਣੇ ਆਉਣ ਦੀ ਜੋ ਹੈ ਪੂਰੀ ਪੂਰੀ ਕਹਿ ਸਕਦੇ ਹਾਂ ਕਿ ਇੱਕ ਗਰੰਟੀ ਹੈ ਅਤੇ ਨਾਲ ਹੀ ਨਾਲ ਇਸ ਮਾਮਲੇ ਨਾਲ ਜੁੜੇ ਹੋਰ ਨਵੇਂ ਤੱਥ ਵੀ ਸਾਹਮਣੇ ਆ ਸਕਦੇ ਨੇ।